ਘਰੋਂ ਤੇ ਆਪਾਂ 7 ਵਜੇ ਦੇ ਚੱਲੇ, ਸ੍ਰੀ ਹਰਗੋਬਿੰਦਪੁਰ ਤੋਂ ਆਏ ਜੇ ਤੇ ਬੱਸ ਵਿੱਚ ਖੱਜਲ ਖਰਾਬੀ ਹੁੰਦੀ ਇੱਥੇ ਆਏ ਆ। ਤੇ ਇੱਥੇ ਪਹਿਲੇ ਕਹਿੰਦੇ ਸੀ 10 ਵਜੇ ਦੀ ਟ੍ਰੇਨ ਆ ਜੰਮੂ ਦੀ, ਤੇ ਹੁਣ ਬੈਠੇ ਜੇ ਹਾਲੇ ਤੇ ਕੋਈ ਪਤਾ ਨਹੀਂ ਕਦੋਂ ਆਏਗੀ।
ਕੀ ਦੱਸਿਆ ਜਾ ਰਿਹਾ ਧੁੰਦ ਦਾ ਕਾਰਨ ਕੀ ਹੋ ਕੁਛ ਹੋਰ ਕਾਰਨ ਦੱਸ ਦਿਓ।
ਹੁਣ ਵੇਖੋ, ਇਹ ਇਹਨਾਂ ਨੂੰ ਪਤਾ, ਧੁੰਦ ਦੇ ਕਾਰਨ ਵੀ ਹੋ ਸਕਦਾ। ਅੱਗੇ ਪਿੱਛੇ ਵੀ ਆਈ ਆਪਾਂ ਗਰਮੀਆਂ 'ਚ ਜੂਨ ਦੀ ਛੁੱਟੀਆਂ 'ਚ ਜਾਈਦਾ, ਉਦੋਂ ਵੀ ਇਹੀ ਇਦਾਂ ਹੀ ਹੁੰਦਾ ਵਾ।
ਪਰ ਐਤਕੀ ਧੁੰਦ ਜ਼ਿਆਦਾ ਕਰ ਉਹਦੇ ਕਰਕੇ ਵੀ ਲੇਟ ਹੋ ਸਕਦੀ ਹੈ।
ਹਾਂਜੀ, ਹੋ ਸਕਦਾ ਉਹਦੇ ਕਰਕੇ।
ਠੰਡੀ ਨਹੀਂ ਹੁੰਦੀ ਠੰਡ 'ਚ ਬੈਠੇ ਸਵੇਰ ਦੇ?
ਬਹੁਤ ਜ਼ਿਆਦੀ ਆ। ਵੇਖੋ, ਬੱਚੇ ਸਾਡੇ ਨਾਲ ਆ, ਆਪਾਂ ਇੱਥੇ ਬੈਠੇ, ਸਾਡੇ ਤੇ ਬਰਫ਼ ਜੰਮੀ ਪਈ ਹੈ। ਚਾਹ ਆਪਾਂ ਦੋ ਦੋ ਵਾਰੀ ਪੀ ਲਈ ਹੈ।
3 ਘੰਟੇ ਹੋਏ ਨੇ ਬੈਠੇ।
ਬੈਠੇ ਆ, ਹਾਂਜੀ।
ਕਿੱਥੇ ਜਾ ਰਹੇ ਹੋ?
ਸਰ, ਅਸੀਂ ਜੰਮੂ ਜਾਣ ਡੇ।
ਕਿੰਨੇ ਵਜੇ ਆਏ ਸਵੇਰ ਦੇ?
ਸਰ, ਅਸੀਂ ਆਏ ਕੋਈ ਤਕਰੀਬਨ 9 ਕੁ ਵਜੇ ਆਏ ਤੇ 10 ਵਜੇ ਦੀ ਟ੍ਰੇਨ ਸੀ ਤੇ 10 ਤੋਂ ਉਹਨਾਂ ਨੇ 11:30 ਦੀ, ਫਿਰ 12, ਹੁਣ ਕਹਿਣ ਡੇ 1 ਵਜੇ ਤੋਂ ਬਾਅਦ ਆ। ਤੇ ਸਾਨੂੰ ਬਹੁਤ ਦਿੱਕਤ ਪਰੇਸ਼ਾਨੀ ਹੋਣ ਡਈ ਹੈ, ਛੋਟੇ ਛੋਟੇ ਭਰਾ ਭੈਣਾਂ ਸਾਡੇ ਨਾਲ ਆ।
ਕਿੰਨਾ ਕੁ ਕਾਰਨ ਦੱਸਿਆ ਇਹਨਾਂ ਨੇ ਜਿਹੜਾ ਕਾਰਨ?
ਕਾਰਨ ਕਹਿਣ ਡੇ ਧੁੰਦ ਆ ਤੇ 4 ਵੀ ਵੱਜ ਸਕਦੇ ਆ, 3 ਵੀ ਵੱਜ ਸਕਦੇ ਆ, ਕਹਿੰਦੇ ਲੇਟ ਹੀ ਆ ਟ੍ਰੇਨ।
ਕਿੰਨੀ ਦੇਰ ਲੇਟ ਟ੍ਰੇਨ ਅੱਜ?
ਘੱਟੋ ਘੱਟ 3 ਘੰਟੇ ਲੇਟ ਆਈ ਹੈ। ਅਜੇ ਤੱਕ ਅੰਮ੍ਰਿਤਸਰ ਸਟੇਸ਼ਨ ਤੇ, ਅਜੇ ਤੱਕ ਇੱਧਰ ਟਿਕਟ ਲੈਣ ਗਏ ਆ, ਉਹ ਕਹਿੰਦੇ ਜਦੋਂ ਉੱਥੋਂ ਚੱਲੇਗੀ ਫੇਰ ਟਿਕਟ ਮਿਲੇਗੀ। ਤੇ 3 ਘੰਟੇ ਹੋ ਗਏ ਸਾਨੂੰ ਉੱਥੇ ਆਏ ਦੇ।
ਕਾਰਨ ਕੀ?
ਧੁੰਦ ਕਰਕੇ ਟ੍ਰੇਨਾਂ ਲੇਟ ਆਈ।
ਠੰਡ ਦੇ ਨਾਲ ਜਿਹੜੀ
ਠੰਡ ਕਰਕੇ, ਨਾਲ ਧੁੰਦ ਵੀ ਬਹੁਤ ਆ, ਕੋਹਰਾ ਬਹੁਤ ਹੈ ਨਾ, ਉਹਦੇ ਕਰਕੇ।
ਠੰਡ 'ਚ ਉਡੀਕ ਵੀ ਕਰਨੀ ਪੈ ਰਹੀ ਹੈ।
ਉਹ ਤਾਂ ਹੁਣ ਕਰਨੀ ਪੈਣੀ ਭਾਈ।
ਮਾਤਾ ਦੇ ਦਰਸ਼ਨ ਕਰਕੇ ਆ ਰਹੇ ਨੇ ਨਵੇਂ ਸਾਲ ਕਰਕੇ।
ਹਾਂਜੀ, ਹਾਂਜੀ।
वैष्णो देवी जा रहे हैं, 3-4 घंटा लेट है, इसी करके हम ट्रेन पे बैठे हैं। टिकट लेने गए थे, बोले अभी टिकट नहीं मिलेगा, थोड़ा देर बाद मिलेगा ट्रेन।
ਕਿੰਨੇ ਵਜੇ ਆਏ ਸਵੇਰ ਨੂੰ?
सवेरे 8 बजे से बैठे हैं।
10 ਵਜੇ ਦਾ ਟਾਈਮ ਸੀ ਗੱਡੀ ਦਾ?
जी।
ਧੁੰਦ ਕਰਕੇ ਪਰੇਸ਼ਾਨੀ ਆ ਰਹੀ ਹੈ।
हाँ, धुंध करके परेशानी तो सबको आएगा। यहाँ पे देखिए सभी लोग बैठे हैं, 10 बजे बोले हैं 10 बजे ट्रेन आएगा, उसके बाद टिकट मिलेगा। मैं कहा ठीक है।
ਬਹੁਤ ਜ਼ਿਆਦਾ ਤੰਗੀ ਵੀ ਆ ਜਾਂਦੀ, ਲੋਕੀ ਬੱਚੇ ਲੈ ਕੇ ਬੈਠੇ ਹੋਏ।
बहुत बहुत ज़्यादा धुंध है यहाँ पे।